ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਰਤੋਕੇ ਪਹੁੰਚੇ ਆ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਜਰਮਨਜੀਤ ਹੁਣਾਂ ਦੇ ਕੋਲ ਆਇਆ ਦੋਸਤੋ, ਇੱਕ ਘਰੋਂ ਵੀਰ ਮੱਝ ਸੇਲ ਕਰਦਾ ਇਹਨਾਂ ਨੇ, ਪਰ ਪਿਛਲੇ ਸਾਲ ਲਿਆਂਦੀ ਸੀ ਤੋਕੜ ਗੱਭਣ, ਦੂਜੇ ਸੂਬੇ ਦੇ ਵਿੱਚ ਸੀਗੀ, 4 ਮਹੀਨਿਆਂ ਦੀ ਗੱਭਣ ਤੇ 13-14 ਕਿਲੋ ਦੁੱਧ ਉਸ ਵਕਤ ਇਹਦੇ ਥੱਲੇ ਹਾਜ਼ਰ ਸੀਗਾ। ਹੁਣ ਡਰਾਈ ਕੀਤੀ ਨੂੰ ਵੀ 3 ਮਹੀਨੇ ਹੋ ਗਏ ਆ ਤੇ ਸੂਣ ਦਾ ਬਿਲਕੁਲ ਨੇੜ ਆ, 10 ਕੁ ਦਿਨ ਹਜੇ ਤੇ ਬਾਕੀ ਆ ਸੂਣ ਦੇ। ਜਰਮਨਜੀਤ, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ।
ਠੀਕ ਹੈ ਭਰਾ, ਮੱਝ ਚੰਗੀ ਆ। ਤੇ ਜਰਮਨਜੀਤ, ਬਾਕੀ ਤੋਕੜ ਗੱਭਣ ਲਿਆਂਦੀ ਸੀ ਤੁਸੀਂ 13-14 ਕਿਲੋ ਦੁੱਧ ਤੇ।
ਹਾਂਜੀ ਹਾਂਜੀ।
ਕਿੰਨੇ ਮਹੀਨੇ ਦੀ ਗੱਭ ਸੀ ਉਦੋਂ?
ਉਹ 4 ਮਹੀਨਿਆਂ ਦੀ ਗੱਭਣ ਸੀ।
4 ਮਹੀਨਿਆਂ ਦੀ ਗੱਭਣ ਸੀ। ਤੇ ਬਾਕੀ ਮਿਲਣ ਮਿਲਾਉਣ ਚ ਐਨ ਮਿੱਠੀ ਰਹੀ ਹੈ ਪੂਰੀ?
ਵਧੀਆ ਵਧੀਆ ਵੀਰ ਜੀ।
ਚਵਾਈ ਦੇ ਵਿੱਚ ਕੋਈ ਭੂਰ ਛਿੱਟਾ ਤਾਂ ਨਹੀਂ ਮਹਿਸੂਸ ਹੋਇਆ ਪਿਛਲੇ ਸੂਏ 'ਚ?
ਨਹੀਂ ਨਹੀਂ, ਸਗੋਂ ਵੀਰ ਜੀ ਮਗਰ ਕੱਟੀ ਸੀ ਨਾ ਇਹਦੇ ਮਗਰ, ਤੇ ਉਹ ਮਰ ਗਈ ਸੀ ਤੇ 2 ਕੁ ਦਿਨ ਇਹਨੇ ਖਰਾਬ ਕੀਤਾ, ਫਿਰ ਮਿਲ ਪਈ ਉਦਾਂ ਪਹਾੜੀ ਤੇ।
ਹਾਂਜੀ, ਫਿਰ ਉਹ ਉਧਰ ਗਈ ਹੈ ਨਾ।
ਹਾਂ ਹਾਂਜੀ
ਲੈ ਵੀ ਜਰਮਨਜੀਤ, ਐਨੂੰ ਲੰਬਾ ਤੋਰਦੀ। ਸੋ ਦੋਸਤੋ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ ਤੇ ਪੂਰੇ ਵਜਨ ਲੋਡ ਵਾਲੀ ਆ। ਮੱਝ ਦਾ weight ਵਜਨ ਚੈੱਕ ਕਰੋ। ਹਜੇ ਦਿਨ ਜਰਮਨਜੀਤ ਵੀਰ ਨੇ ਦੱਸਿਆ ਵੀ 10 ਤੋਂ 11 ਕੁ ਦਿਨ ਹਜੇ ਦੇ ਬਾਕੀ ਆ ਸੂਣ ਦੇ। ਥੱਲਿਓਂ ਕਾਫੀ ਸੋਹਣਾ ਲੇਵਾ ਭਰਦੀ ਪਈ ਆ। ਬਾਕੀ ਚਲੋ 15-16 ਕਿਲੋ ਜਾਂ 16 ਕਿਲੋ ਜਿਹੜੇ ਪਸ਼ੂ ਨੇ ਦੁੱਧ ਚਵਾਉਣਾ ਤੇ ਬਖਾਲਾ ਵੀ ਉਹਨੇ ਚੰਗਾ ਤਿਆਰ ਕਰਨਾ। ਸੋ ਸਮੇਂ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਆ। ਹਜੇ ਕੋਈ 10 ਕੁ ਦਿਨਾਂ ਦੇ ਵਿੱਚ ਸੋਹਣਾ ਥੱਲਿਓਂ ਲੇਵਾ ਬਣਾ ਕੇ ਤਿਆਰ ਕਰੂਗੀ। ਸੋ ਹੈ ਪੰਜ ਥਣੀ ਆ। ਸੋ ਤੁਹਾਡੇ ਧਿਆਨ ਦੇ ਵਿੱਚ ਇਹ ਵੀ ਲਿਆ ਦਿੰਦੇ ਆਪਾਂ, ਇੱਕ ਬਹਿਣੀ ਵਾਲੇ ਪਾਸੇ ਵਿਚਕਾਰ ਇੱਕ ਥਣ ਲੱਗਾ, ਠੀਕ ਆ ਜੀ। ਉਹ ਜਿਹੜਾ ਵਿਚਕਾਰ ਥਣ ਲੱਗਾ ਉਹ ਬਹਿਣੀ ਵਾਲੇ ਅਗਲੇ ਥਣ ਦੇ ਨਾਲ ਬਿਲਕੁਲ ਬਰਾਬਰ ਆ, ਤੇ ਜਿਹੜਾ ਇੱਕ ਬਹਿਣੀ ਵਾਲਾ ਅਗਲਾ ਥਣ ਆ, ਠੀਕ ਆ ਜੀ, ਉਹਦੇ 'ਚ ਧਾਰਾਂ ਘੱਟ ਆ। ਮਤਲਬ ਚਾਰ ਥਣ ਪੂਰੇ ਜਿਹੜੇ ਬਰਾਬਰ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ।
ਹਾਂਜੀ ਹਾਂਜੀ ਹਾਂਜੀ।
ਸੋ ਢਾਂਚਾ ਪਿੱਠ ਪੁੜਾ ਬਹੁਤ ਖੂਬਸੂਰਤ ਆ ਮੱਝ ਦਾ। ਸੋ ਡਿਮਾਂਡ ਵੀਰਾਂ ਦਾ ਵੀ 1.55 ਕਰਾ ਲਓ, 1,60,000 ਕਰਾ ਲਓ। ਜਰਮਨਜੀਤ, ਥੋੜਾ ਜਿਹਾ ਇਹਨੂੰ ਤੋਰੀ, ਦੋ ਕੁ ਕਦਮ ਐਨੂੰ। ਸੋ ਡਿਮਾਂਡ ਦੀ ਦੋਸਤੋ ਵੀਰਾਂ ਦਾ ਵੀ ਮੈਂ 1.60, 1.55 ਕੁਛ ਵੀ ਕਰਾ ਲਓ, 1.45 ਦੀ ਵੀਰਾਂ ਦਾ ਵੀ ਦੇਣੀ ਆ। ਤੇ ਮੈਂ ਕਿਹਾ ਵੀ ਲਾਸਟ ਵੀਰ ਦੱਸ ਕਿੰਨੇ ਕੁ ਦੀ ਆ? ਵੀਰਾਂ ਦਾ ਵੀ 1,40,000 ਦੀ, ਇਹ ਹਾਂ ਜਾਂ ਨਾ ਜਿਹੜੀ ਆਪਾਂ ਦੇਣੀ 1,40,000 ਦੀ। ਸੋ ਅੱਗੋਂ ਜਿਹੜੇ ਮੇਰੇ ਭਰਾ ਨੂੰ ਸਮਝ ਆਊਗੀ, ਪਸੰਦ ਆਊਗੀ, ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ ਜੇ। ਸੋ 15 16, 16 ਸਿਰੀ ਜਾਂ 16 ਤੋਂ ਬਾਹਰ-ਬਾਹਰ ਦੁੱਧ ਚਵਾਉਣ ਵਾਲੀ ਜਿਹੜੀ ਇਹ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ। ਬਾਕੀ ਜਿੰਨੀ ਕੁ ਸੇਵਾ ਪਾਲਾਂ ਕਰ ਲਾਂਗੇ, ਠੀਕ ਹੈ ਜੀ, ਓਨਾ ਕੁ ਦੁੱਧ ਕਰਮ ਵਾਲੀ ਦੇ ਦੂਗੀ। ਸੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਵਧੇਰੇ ਗੱਲਬਾਤ। ਸੋ ਅੱਜ ਜਿਹੜੀ ਦੋਸਤੋ ਇੱਕੋ ਇੱਕ ਜਿਹੜੀ ਮੱਝ ਵੀਰ ਦੇ ਕੋਲੇ ਆਪਾਂ ਕਵਰ ਕੀਤੀ ਆ। ਸੋ ਉਮੀਦ ਕਰਦੇ ਆ ਚੰਗੀ ਲੱਗੀ ਆ, ਤੇ ਵੀਡੀਓ ਬਾਕੀ ਮੇਰਾ ਭਰਾ ਦੱਬ ਕੇ ਸ਼ੇਅਰ ਕਰ ਦਿਓ। ਫੁੱਲ ਵੀਡੀਓ ਵੀ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰ ਦਿਆਂਗੇ। ਹਾਂ, ਲੈ ਚਲੋ ਜੀ।